ਚੈਨਲ ਨਾਲ ਜੁੜੇ ਹੋਏ ਸਮੂਹ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਭਾਗ ਦੇ ਅੰਦਰ ਅਸੀਂ ਸਰਵਣ ਕੀਤਾ ਕਿ ਢਾਡੀ ਕਲਾ ਇਸ ਸੰਸਾਰ ਦੇ ਅੰਦਰ ਕਿਵੇਂ ਪੈਦਾ ਹੋਈ। ਅੱਜ ਅਸੀਂ ਜਾਣਾਂਗੇ ਕਿ ਢਾਡੀ ਕਲਾ ਨੇ ਸੰਸਾਰ ਤੋਂ ਲੈ ਕੇ ਨਿਰੰਕਾਰ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ। ਰਾਜ ਘਰਾਣਿਆਂ ਦੇ ਵਿੱਚ ਗਾਉਣ ਵਾਲੇ ਢਾਡੀ ਰਾਜੇ ਮਹਾਰਾਜਿਆਂ ਦੇ ਨਾਲ ਹੀ ਰਹਿੰਦੇ ਸਨ। ਮਾਲਕ ਜਾਂ ਮਾਲਕ ਦੇ ਬਜ਼ੁਰਗਾਂ ਦੀ ਵਡਿਆਈ ਕਰਨੀ ਅਤੇ ਉਹਨਾਂ ਦੁਆਰਾ ਕੀਤੇ ਕਾਰਨਾਮਿਆਂ ਨੂੰ ਜੋਸ਼ੀਲੇ ਢੰਗ ਨਾਲ ਗਾ ਕੇ ਸੁਣਾਉਣਾ ਢਾਡੀਆਂ ਦਾ ਮੁੱਖ ਕਾਰਜ ਸੀ। ਢਾਡੀਆਂ ਤੋਂ ਖੁਸ਼ ਹੋ ਕੇ ਮਾਲਕ ਢਾਡੀਆਂ ਨੂੰ ਇਨਾਮ ਦੇ ਵਜੋਂ ਗਹਿਣੇ, ਬਸਤਰ ਅਤੇ ਨਗਦੀ ਆਦਿ ਦਿੰਦਾ ਹੁੰਦਾ ਸੀ। ਮਾਲਕ ਦੁਆਰਾ ਦਿੱਤਾ ਗਿਆ ਇਨਾਮ ਢਾਡੀਆਂ ਦੀ ਉਪਜੀਵਕਾ ਦਾ ਮੁੱਖ ਸਾਧਨ ਸੀ। ਢਾਡੀਆਂ ਦੀ ਖਾਸੀਅਤ ਇਹ ਸੀ ਕਿ ਇਹ ਆਪਣੇ ਮਾਲਕ ਦਾ ਦਰ ਛੱਡ ਕੇ ਕਿਸੇ ਹੋਰ ਬੂਹੇ ਦੇ ਅੱਗੇ ਮੰਗਣ ਨਹੀਂ ਸੀ ਜਾਂਦੇ। ਢਾਡੀਆਂ ਦਾ ਜੋਸ਼ੀਲੇ ਅੰਦਾਜ਼ ਦੇ ਅੰਦਰ ਉੱਚੇ ਸੁਰ ਦੇ ਉੱਤੇ ਗਾਉਣਾ ਲੋਕਾਂ ਨੂੰ ਬੜੀ ਛੇਤੀ ਹੀ ਆਪਣੇ ਵੱਲ ਆਕਰਸ਼ਿਤ ਕਰ ਲੈਂਦਾ ਸੀ। ਅਸਰਦਾਰ ਗਾਇਕੀ ਕਰਕੇ ਢਾਡੀ ਕਲਾ ਬੜੀ ਛੇਤੀ ਹੀ ਲੋਕਾਂ ਦੇ ਅੰਦਰ ਹਰਮਨ ਪਿਆਰੀ ਹੋ ਗਈ। ਸਿੱਖ ਗੁਰੂ ਸਾਹਿਬਾਨਾਂ ਦੇ ਸਮੇਂ ਢਾਡੀ ਕਲਾ ਪੂਰੇ ਸਿਖਰ ਦੇ ਉੱਤੇ ਸੀ। ਢਾਡੀ ਕਲਾ ਦਾ ਅਸਰ ਸਿੱਖ ਗੁਰੂ ਸਾਹਿਬਾਨਾਂ ਨੇ ਵੀ ਕਬੂਲ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਸਿੱਖ ਗੁਰੂ ਸਾਹਿਬਾਨਾਂ ਦੁਆਰਾ ਆਪਣੇ ਆਪ ਨੂੰ ਢਾਡੀ ਨਾਂ ਦੇ ਨਾਲ ਸੰਬੋਧਨ ਕਰਨਾ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ। ਲੇਕਿਨ ਸਿੱਖ ਗੁਰੂ ਸਾਹਿਬਾਨ ਅਤੇ ਆਮ ਦੁਨਿਆਵੀ ਢਾਡੀਆਂ ਦੇ ਵਿੱਚ ਅੰਤਰ ਸੀ। ਅੰਤਰ ਇਹ ਸੀ ਕਿ ਆਮ ਦੁਨਿਆਵੀ ਢਾਡੀ ਆਪਣੇ ਦੁਨਿਆਵੀ ਮਾਲਕ ਦੀ ਉਸਤਤ ਦੇ ਵਿੱਚ ਗਾਇਆ ਕਰਦੇ ਸਨ, ਲੇਕਿਨ ਦੂਜੇ ਪਾਸੇ ਸਿੱਖ ਗੁਰੂ ਸਾਹਿਬਾਨ ਨੇ ਪਰਮਾਤਮਾ ਦੀ ਉਸਤਤ ਕੀਤੀ ਅਤੇ ਆਪਣੇ ਆਪ ਨੂੰ ਨਿਰੰਕਾਰ ਦੇ ਢਾਡੀ ਅਖਵਾਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀਕਾਰਾਂ ਵਿੱਚੋਂ ਸਭ ਤੋਂ ਪਹਿਲਾਂ ਢਾਡੀ ਸ਼ਬਦ ਦੀ ਵਰਤੋਂ ਭਗਤ ਨਾਮਦੇਵ ਜੀ ਦੁਆਰਾ ਕੀਤੀ ਹੋਈ ਮਿਲਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 1292 ਦੇ ਉੱਤੇ ਮਲਾਰ ਰਾਗ ਦੇ ਅੰਦਰ ਭਗਤ ਜੀ ਲਿਖਦੇ ਹਨ: ਜਾਚੈ ਘਰ ਗਣ ਗੰਧਰਵ ਰਿਖੀ ਬਪੁੜੇ, ਢਾਡੀਆ ਗਾਵੰਤ ਆਛੈ।
ਇਸ ਤੋਂ ਬਿਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ 9 ਵਾਰ, ਗੁਰੂ ਅਮਰਦਾਸ ਜੀ ਨੇ 6 ਵਾਰ, ਸ੍ਰੀ ਗੁਰੂ ਰਾਮਦਾਸ ਜੀ ਨੇ 4 ਵਾਰ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੁੱਲ 12 ਵਾਰ ਢਾਡੀ ਸ਼ਬਦ ਦੀ ਵਰਤੋਂ ਕੀਤੀ ਹੈ। ਇਸ ਤਰ੍ਹਾਂ ਦੁਨਿਆਵੀ ਰਾਜੇ ਮਹਾਰਾਜਿਆਂ ਦੀ ਉਸਤਤ ਤੋਂ ਸ਼ੁਰੂ ਹੋਈ ਢਾਡੀ ਕਲਾ ਅਕਾਲ ਪੁਰਖ ਦੇ ਦਰ ਤੱਕ ਜਾ ਪਹੁੰਚੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਦਰਜ 22 ਵਾਰਾਂ ਵਿੱਚੋਂ 9 ਵਾਰਾਂ ਇਹੋ ਜਿਹੀਆਂ ਹਨ, ਜਿਨ੍ਹਾਂ ਦੇ ਸਿਰਲੇਖ ਦੇ ਅੰਦਰ ਸਿੱਖ ਗੁਰੂ ਸਾਹਿਬਾਨਾਂ ਨੇ ਆਦੇਸ਼ ਦਿੱਤਾ ਹੈ ਕਿ ਇਹਨਾਂ ਵਾਰਾਂ ਨੂੰ ਉਹਨਾਂ ਪੁਰਾਤਨ ਵਾਰਾਂ ਦੀਆਂ ਧੁਨੀਆਂ ਦੇ ਉੱਤੇ ਗਾਇਆ ਜਾਵੇ, ਜਿਹੜੀਆਂ ਵਾਰਾਂ ਉਸ ਸਮੇਂ ਸਮਾਜ ਦੇ ਅੰਦਰ ਆਮ ਹੀ ਪ੍ਰਚਲਿਤ ਸਨ। ਉਹਨਾਂ ਵਾਰਾਂ ਦੇ ਨਾਇਕ ਕੌਣ ਸਨ ਜਾਂ ਉਹਨਾਂ ਵਾਰਾਂ ਦੇ ਅਸਲ ਬੋਲ ਕੀ ਸਨ, ਇਹ ਸਾਰੀ ਜਾਣਕਾਰੀ ਆਉਣ ਵਾਲੇ ਭਾਗ ਦੇ ਅੰਦਰ ਸਾਂਝੀ ਕੀਤੀ ਜਾਵੇਗੀ। ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਢਾਡੀ ਕਲਾ ਨਾਲ ਸੰਬੰਧਿਤ ਜਾਣਕਾਰੀ ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ। ਤਦ ਤੱਕ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।